ਬੇਨਤੀ ਇਹ ਕਰਦਾ ਸੀ, ਵਾਹਿਗੁਰੂ ਜੀ ਨੇ ਇਨਫਿਨਿਟੀ ਹੈ, ਉਹਨਾਂ ਦਾ ਨਾ ਕਿਤੇ ਆਦਿ ਹੈ, ਨਾ ਕਿਤੇ ਅੰਤ ਹੈ, ਨਾ ਕਦੇ ਐਂ ਪਤਾ ਲੱਗ ਸਕਦਾ ਵੀ ਉਹਨਾਂ ਤੋਂ ਪਹਿਲਾਂ ਕੀ ਸੀਗਾ। ਆਦਮੀ ਦਾ ਸੁਭਾਅ ਹੈ, ਉਹ ਪਹਿਲਾਂ ਹੈ ਹੀ ਨਹੀਂ ਸੀ, ਆਦਮੀ ਕਨਫਿਊਜ਼ ਹੋ ਜਾਂਦਾ ਵੀ ਹੈ ਰੱਬ ਤੋਂ ਪਹਿਲਾਂ ਕੁਛ ਵੀ ਨਹੀਂ ਸੀ, ਰੱਬੇ ਰੱਬ ਹੈ, ਉਹਦੀ ਖੇਲ ਹੈ ਜਿਹੜਾ ਸਾਰਾ ਸੰਸਾਰ ਚੱਲ ਰਿਹਾ ਹੈ। ਸੋ ਉਹਦੇ ਉੱਤੇ ਜਦ ਵੀ ਕੋਈ ਲੱਗਦਾ ਹੈ, ਵਾਹਿਗੁਰੂ ਜੀ ਦੇ ਵਿੱਚ ਇਹ ਸਿਫਤ ਹੈ ਕਿ ਉਹਨੂੰ ਵਾਰ-ਵਾਰ ਰ- ਰੜਕਦਾ ਨਹੀਂ ਹੈ। ਸਾਡੇ ਅੰਦਰ ਇਹ ਦੋਸ਼ ਹੈ ਕਿ ਇੱਕ ਵਾਰੀ ਸਾਡੇ ਨਾਲ ਕੋਈ ਮਾੜੀ ਗੱਲ ਕਰ ਦੇਵੇ, ਫਿਰ ਅਸੀਂ ਭੁੱਲਦੇ ਨਹੀਂ ਹੈਗੇ, ਚਾਹੇ ਕਿੰਨੀਆਂ ਮਾਫੀਆਂ ਮੰਗੀ ਜਾਵੇ। ਉਹ ਕਹਿੰਦੇ ਗੰਢ ਪੈ ਜਾਂਦੀ ਹੈ, ਜੇ ਆ ਵੀ ਗਿਆ ਗੰਢ ਪੈ ਜੂਗੀ। ਉਹ ਗੰਢ ਤੋਂ ਜਦੋਂ ਪਤਾ ਲੱਗੂ ਵੀ ਇਹਨੇ ਐ ਗਲਤੀਆਂ ਕਰੀਆਂ ਸੀ। ਪਿਆਰ ਦੀ ਗੰਢ ਬੜੀ ਮਾੜੀ ਹੁੰਦੀ ਹੈ, ਉਹ ਗੰਢ ਪੈ ਜਾਂਦੀ ਹੈ, ਟੁੱਟ ਕੇ ਪੈਂਦੀ ਹੈ। ਸੂਈ 'ਚ ਧਾਗਾ ਪੈਣਾ, ਇਹ ਪੈਂਦਾ ਨਹੀਂ, ਫਿਰ ਗੰਢ 'ਤੇ ਆ ਕੇ ਰੁਕ ਜਾਂਦਾ। ਸੋ ਇਸ ਤਰ੍ਹਾਂ ਦੇ ਨਾਲ ਵਾਹਿਗੁਰੂ ਜੀ ਔਗਣ ਜੇ ਆਦਮੀ ਤੋਂ ਹੋ ਵੀ ਗਏ ਨਾ, ਕੋਈ ਆਦਮੀ ਸੁੱਚਾ ਨਹੀਂ, ਕਿਉਂਕਿ ਮਾਇਆ ਬੜੀ ਜ਼ਬਰਦਸਤ ਹੈ ਜਿਹਦੇ ਨਾਲ ਸਾਡਾ ਵਾਹ ਪੈਂਦਾ। ਇਹ ਸਿੱਟੇ ਲੈਂਦੀ ਹੈ, ਕਿਤੇ ਅਨੇਕਾਂ ਰੂਪ ਨੇ ਇਹਦੇ, ਕਿਤੇ ਬੱਚਿਆਂ ਦੇ ਰੂਪ 'ਚ ਹੈ, ਕਿਤੇ ਇਸਤਰੀ ਦੇ ਰੂਪ 'ਚ ਹੈ, ਕਿਤੇ ਪੈਸੇ ਦੇ ਰੂਪ 'ਚ ਹੈ, ਕਿਤੇ ਪਰਬਤਾਂ ਦੇ ਰੂਪ 'ਚ ਹੈ, ਕਿਤੇ ਖਾਣ ਪਾਣ ਪੀਣ ਦੇ ਰੂਪ 'ਚ ਹੈ, ਕਿਤੇ ਭੋਗਾਂ ਦੇ ਰੂਪ 'ਚ ਹੈ। ਪਰ ਜਦੋਂ ਬੰਦਾ ਕਲੀਅਰ ਹੋ ਕੇ ਵਾਹਿਗੁਰੂ ਜੀ ਨਾਲ ਵੱਲ ਆਉਂਦਾ ਹੈ, ਫੇਰ ਵਾਹਿਗੁਰੂ ਜੀ ਨਹੀਂ ਦੇਖਦੇ ਵੀ ਇਹ ਪਹਿਲਾਂ ਕਿਹਾ ਜਿਹਾ ਸੀ। ਜੇ ਕੋਈ ਕਹੇ ਮੈਂ ਤਾਂ ਜੀ ਇਸ ਜਨਮ 'ਚ ਬਿਲਕੁਲ ਸੁੱਚਾ, ਉਹ ਜਨਮ ਤਾਂ ਕੰਟੀਨਿਊਅਸ ਹੈ, ਪਹਿਲਾਂ ਵੀ ਤੂੰ ਸੀਗਾ, ਉਦੋਂ ਪਹਿਲਾਂ ਵੀ ਤੂੰ ਸੀ, ਉਦੋਂ ਪਹਿਲਾਂ ਵੀ ਸੀ। ਜੇ ਤੂੰ ਬਿਲਕੁਲ ਸੁੱਚਾ ਹੁੰਦਾ ਤਾਂ ਪਹਿਲਾਂ ਹੀ ਵਾਹਿਗੁਰੂ ਜੀ ਕੋਲ ਚਲਿਆ ਜਾਂਦਾ, ਤੂੰ ਭਟਕਦਾ ਤਾਂ ਹੀ ਫਿਰਦਾ ਵੀ ਤੇਰੇ 'ਚ ਅਜੇ ਕਸਰ ਸੀਗੀ। ਸੋ ਇਹ ਇੱਕ ਵਾਧੂ ਦੀ ਹਉਮੈ ਆਦਮੀ 'ਚ ਪੈਦਾ ਕਰਦਾ, ਉਹ ਦੇਖਦਾ ਵੀ ਇਹ ਬੰਦਾ, ਇਹਨੇ ਤਾਂ ਜੀ ਗਲਤੀਆਂ ਬੜੀਆਂ ਕਰੀਆਂ ਨੇ, ਹੁਣ ਇਹ ਇੱਧਰ ਆ ਗਿਆ। ਕਹਿੰਦੇ ਵਾਲਮੀਕ ਨੇ ਕਿੰਨੀਆਂ ਕਰੀਆਂ ਸੀ, ਕਿੰਨੇ ਕੁ ਬੰਦੇ ਮਾਰਤੇ ਸੀ। ਸੱਜਣ ਠੱਗ ਨੇ ਮਹਾਰਾਜ ਜੀ ਨੂੰ ਭੋਰਾ ਦਿਖਾਇਆ ਜਿਹਦੇ 'ਚ ਪਿੰਜਰ ਪਏ ਸੀ ਬੰਦਿਆਂ ਦੇ। ਮਰਦਾਨਾ ਦੇਖ ਕੇ ਡਰ ਗਿਆ, ਕਹਿੰਦਾ ਸੱਚੇ ਪਾਤਸ਼ਾਹ ਅੰਦਰੇ ਨਾ ਇਹ ਕਰ ਦੇਵੇ ਕੋਈ ਕੰਮ। ਮਹਾਰਾਜ ਕਹਿੰਦੇ ਨਹੀਂ ਮਰਦਾਨਿਆ, ਉਹ ਸੱਜਣ ਇਹਦੇ 'ਚੋਂ ਮਰ ਗਿਆ, ਹੁਣ ਨਵਾਂ ਸੱਜਣ ਆਇਆ, ਸੱਚਮੁੱਚ ਦਾ ਸੱਜਣ ਆ ਗਿਆ ਇਹਦੇ 'ਚ। ਉਹ ਮਰ ਗਿਆ ਜਿਹੜਾ ਇੱਕ ਸੱਜਣ ਸੀ। ਉਹ ਇੰਨੇ ਪਾਪ ਕਰਨ ਵਾਲਾ ਬੰਦਾ ਜਦੋਂ ਮਨ ਚਿੱਤ ਹੋ ਕੇ ਪਰਮੇ ਗੁਰੂ ਦੇ ਕੋਲ ਆ ਕੇ ਮਾਫੀ ਮੰਗਦਾ, ਹੇ ਪ੍ਰਭੂ ਮੈਨੂੰ ਨਹੀਂ ਸੀ ਪਤਾ ਵੀ ਦੁਨੀਆ 'ਚ ਕੋਈ ਸੱਚਾ ਵੀ ਹੈਗਾ, ਮੈਂ ਤਾਂ ਇਹ ਸਮਝਿਆ ਵੀ ਸਭ ਪਖੰਡ ਕਰਨ ਵਾਲੀ ਦੁਨੀਆ, ਵੀ ਪਖੰਡੀ ਹੋਈ ਨੇ। ਮੈਂ ਕਿਹਾ ਵਿੱਚ ਫਿਰ ਚੱਜ ਨਾਲ ਇਹ ਪਖੰਡ ਕਰੋ, ਫਿਰ ਖੂਬ ਲੁੱਟੋ ਲੋਕਾਂ ਨੂੰ, ਖਾਓ ਪੀਓ, ਬਾਹਰੋਂ ਸਾਧੂ ਰਹੋ।
ਉਹ ਜਿਸ ਵਕਤ ਗੁਰੂ ਨਾਨਕ ਸਾਹਿਬ ਨੂੰ ਮਿਲਿਆ, ਦੱਸੋ ਇਤਿਹਾਸ ਕਹਿੰਦਾ ਸਾਡਾ ਹੋਇਆ ਕਿ ਗੁਰੂ ਨਾਨਕ ਕਹਿੰਦੇ ਵੀ ਜਿੰਨੀ ਪਾਪ ਦੀ ਕਮਾਈ ਆ ਉਹ ਸਭ ਲੁਟਾ ਦੇ, ਦੇ ਦੇ ਲੋੜਵੰਦਾਂ, ਇਹ ਹਵੇਲੀ ਵੀ ਦੇ ਦੇ। ਐਲਾਨ ਕਰਤਾ ਉਹਨੇ ਵੀ ਜੋ ਕੁਛ ਮੇਰੇ ਕੋਲ ਹੈ ਉਹ ਸਭ ਲੈ ਜਾਓ, ਕੋਈ ਨਾ ਮੇਰੇ ਕੋਲ, ਇੱਕ ਚੀਜ਼ ਨਾ ਮੇਰੇ ਕੋਲ ਰਹਿਣ ਦਿਓ। ਸਾਰੀਆਂ ਇੱਟਾਂ ਲਾਹ ਲਈਆਂ, ਚੁਗਾਠਾਂ ਲਾ ਲਈਆਂ। ਬੜਾ ਧੰਨ ਸੀ ਬੰਦਾ ਜਿਹੜਾ ਸਾਹਮਣੇ ਹੀ ਲੁਟਾਤਾ ਉਹਨੇ। ਅਸੀਂ ਤਾਂ ਜੇ ਰਿਸ਼ਵਤ ਦੀ ਕੋਠੀ ਬਣਾ ਲਈਏ ਤੇ ਫੇਰ ਅਸੀਂ ਰੂਹਾਨੀ ਰਾਹ 'ਤੇ ਆ ਜਾਈਏ, ਰੜਕਦੀ ਉਹ ਰਹੂਗੀ ਵੀ ਇਹ ਤਾਂ ਰਿਸ਼ਵਤ ਵਾਲੀ ਹੈ। ਉਹ ਤਿਆਗ ਕਰਨਾ ਪੈਂਦਾ, ਸੱਚਾਈ ਹਿਰਦੇ ਦੀ ਤਾਂ ਹੁੰਦੀ ਹੈ। ਜਦ ਸੱਚਾਈ ਨਾਲ ਆ ਗਿਆ ਫਿਰ ਹੋਇਆ ਕਿ ਮਹਾਰਾਜ ਨੇ ਕਿਹਾ, ਸੱਜਣਾ ਬੈਠ, ਤੈਨੂੰ ਅਸੀਂ ਉਸ ਰਸ ਵਿੱਚ ਪਹੁੰਚਾਈਏ ਜਿਹਦੇ 'ਚ ਅਸੀਂ ਪਹੁੰਚਾਉਣ ਵਾਸਤੇ ਸੰਸਾਰ 'ਚ ਆਏ ਹਾਂ, ਤੇਰੇ ਬੁੱਲ੍ਹਾਂ ਨੂੰ ਅੰਮ੍ਰਿਤ ਦਾ ਪਿਆਲਾ ਲਾਉਂਦੇ ਹਾਂ ਅਸੀਂ। ਸੱਜਣ ਬਹਿ ਗਿਆ। ਮਹਾਰਾਜ ਕਹਿੰਦੇ ਕਹੋ ਵਾਹਿਗੁਰੂ, ਕਹੋ ਵਾਹਿਗੁਰੂ। ਵਾਹਿਗੁਰੂ ਕਹਾਉਣਾ ਕੀ ਸੀ? ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਥਾਈਂ ਲਾਈਟ ਏ ਲਾਈਟ ਹੋ ਗਿਆ। ਸੱਜਣ ਉਹ ਪਹਿਲਾਂ ਮਰ ਗਿਆ ਜਿਹਨੂੰ ਠੱਗ ਕਹਿੰਦੇ ਸੀ। ਕਹਿੰਦੇ ਭਾਈ ਬਣ ਗਿਆ, ਲੇਕਿਨ ਲੋਕਾਂ ਨੇ ਤੈਨੂੰ ਸੱਜਣ ਠੱਗ ਹੀ ਕਹਿਣਾ ਹੈ। ਭਾਈ ਸੱਜਣ ਸਾਡੇ ਨਾਲੋਂ ਲੱਖਾਂ ਗੁਣਾ ਚੰਗਾ। ਉਹ ਚੀਜ਼ ਦੇਖੀ ਨਹੀਂ ਜਾਂਦੀ। ਇਹ ਸਾਨੂੰ ਵਹਿਮ ਰਹਿੰਦਾ, ਐਡਾ ਲੋਡਡ ਹੋ ਜਾਂਦੇ ਹਾਂ ਨਾ ਅਸੀਂ, ਸਾਰੀ ਜ਼ਿੰਦਗੀ ਨਹੀਂ ਛੱਡ ਸਕਦੇ ਵੀ ਮੈਂ ਤਾਂ ਇਹ ਗਲਤੀਆਂ ਕਰੀਆਂ, ਉਹ ਮੁੜ ਕੇ ਸਾਹਮਣੇ ਆ ਜਾਂਦੀ ਹੈ। ਉਹ ਆਦਮੀ ਫੇਰ ਉਹਦਾ ਕੰਪਲੈਕਸ ਜਿਹੜਾ ਥੱਲੇ ਗਿਰ ਜਾਂਦਾ। ਇਹ ਨਿਸ਼ਚਾ ਰੱਖੋ ਵੀ ਵਾਹਿਗੁਰੂ ਜੀ ਤਾਂ ਜਿਵੇਂ ਮਾਂ ਪਿਓ ਦਾ ਪਿਆਰ ਕਰ ਹੀ ਨਹੀਂ ਸਕਦੇ, ਉਹ ਸਾਰੀ ਦੁਨੀਆ ਨਾਲੋਂ ਜ਼ਿਆਦਾ ਪਿਆਰਾ ਜੇ ਹੈ ਕੋਈ ਤਾਂ ਵਾਹਿਗੁਰੂ ਹੈ। ਸੁਤ ਅਪਰਾਧ ਕਰਤਾ ਹੈ ਜੇਤੇ, ਜਾਨੀ ਚੀਤ ਨਾ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡੈ ਸਭ ਗੁਣ ਮੇਰਾ। ਜੋਤ ਕੋਪ ਕਰੇ ਕਰਤਾਇਆ, ਤੋ ਵੀ ਚੀਤ ਨਾ ਰਾਖਸ ਮਾਇਆ। ਇਹ ਜੇ ਇਹ ਭਾਵਨਾ ਪੈਦਾ ਹੋ ਜਾਵੇ ਸਾਡੇ ਅੰਦਰ ਜਿੰਨੇ ਅਸੀਂ ਬੈਠੇ ਹਾਂ, ਤਾਂ ਅਸੀਂ ਵੀ ਉਹੋ ਜਿਹੇ ਹੀ ਬਣ ਜਾਂਦੇ ਹਾਂ ਜਿਹਾ ਜਿਹਾ ਕੋਈ ਵੱਡੇ ਤੇ ਵੱਡਾ ਹੋ ਚੁੱਕਿਆ। ਸੋ ਇਸ ਤਰ੍ਹਾਂ ਦੇ ਨਾਲ ਗੁਰੂ ਮਹਾਰਾਜ, ਗੁਰੂ ਛੇਵੇਂ ਪਾਤਸ਼ਾਹ ਸੰਗਤਾਂ ਦਾ ਉਧਾਰ ਕਰ।